ਇੱਕ ਹੀ ਗੱਲ। ਬਾਦਸ਼ਾਹ ਅਕਬਰ ਨੂੰ ਸੂਰਤ ਸ਼ਹਿਰ ਜ਼ਰਾ ਵੀ ਚੰਗਾ ਨਹੀਂ ਲੱਗਦਾ ਸੀ, ਪਰ ਰਾਜ ਦੇ ਕੰਮ ਨੂੰ ਕਰਨ ਲਈ ਉਹਨਾਂ ਨੂੰ ਅਕਸਰ ਸੂਰਤ ਜਾਣਾ ਪੈਂਦਾ ਸੀ। ਉੱਥੇ ਪਹੁੰਚਣ ਤੋਂ ਬਾਅਦ ਬੀਰਬਲ ਦੀ ਇਹ ਜ਼ਿੰਮੇਵਾਰੀ ਹੋ ਜਾਂਦੀ ਸੀ ਕਿ ਬਾਦਸ਼ਾਹ ਦਾ ਮਨ ਖੁਸ਼ ਰੱਖੇ ਅਤੇ ਕਿਸੇ ਵੀ ਤਰ੍ਹਾਂ ਨਾਲ ਉਦਾਸ ਨਾ ਹੋਣ ਦੇਵੇ। ਇੱਕ ਦਿਨ ਬਾਦਸ਼ਾਹ ਨੇ ਉਸ ਨੂੰ ਕੁਝ ਸਵਾਂਗ ਕਰਨ ਨੂੰ ਕਿਹਾ। ਇਹ ਸੁਣ ਕੇ ਬੀਰਬਲ ਉੱਥੋਂ ਚਲੇ ਗਏ। ਉਹਨਾਂ ਗੰਦੇ ਕੱਪੜੇ ਪਹਿਨੇ ਅਤੇ ਇੱਕ ਗਧਾ ਆਪਣੇ ਨਾਲ ਲੈ ਲਿਆ। ਗਧੇ ਨੂੰ ਲੈ ਕੇ ਟਿਕ-ਟਿਕ ਦੀ ਹਾਕ ਲਗਾਉਂਦੇ ਹੋਏ ਬੀਰਬਲ ਉਸੇ ਰਾਹ 'ਤੇ ਚੱਲ ਪਿਆ, ਜਿਸ 'ਤੇ ਬਾਦਸ਼ਾਹ ਚੱਲ ਰਹੇ ਸਨ। ਉਲਟ ਦਿਸ਼ਾ ਵਿੱਚ ਇੱਕ ਆਦਮੀ ਨੂੰ ਗਧੇ 'ਤੇ ਨਾਲ ਆਉਂਦਾ ਵੇਖ ਕੇ ਬਾਦਸ਼ਾਹ ਨੇ ਗੁੱਸੇ ਹੋ ਕੇ ਕਿਹਾ, "ਤੂੰ ਆਪਣੇ ਗਧੇ ਦੇ ਨਾਲ ਸੜਕ ਦੇ ਕਿਨਾਰੇ ਹੋ ਕੇ ਕਿਉਂ ਨਹੀਂ ਚੱਲਦਾ?" ਗਧੇ ਨੂੰ ਨਾਲ ਲੈ ਕੇ ਬੀਰਬਲ ਨੇ ਹੱਸ ਕੇ ਕਿਹਾ ਕਿ ਮੈਂ ਇੰਨੀ ਦੇਰ ਤੋਂ ਗਧੇ ਨੂੰ ਇਹੀ ਸਮਝਾ ਰਿਹਾ ਸੀ ਕਿ ਸੜਕ 'ਤੇ ਢੰਗ ਨਾਲ ਚੱਲੋ, ਹੋ ਸਕਦਾ ਹੈ ਸਾਹਮਣੇ ਤੋਂ ਕੋਈ ਦੂਸਰਾ ਗਧਾ ਆ ਜਾਵੇ, ਤਦ ਕੀ ਹੋਵੇਗਾ? ਬਾਦਸ਼ਾਹ ਨੇ ਘੂਰ ਕੇ ਗਧੇ ਵੱਲ ਵੇਖਿਆ ਅਤੇ ਬਿਨਾਂ ਕੁਝ ਬੋਲੇ ਚੁੱਪਚਾਪ ਅੱਗੇ ਵਧ ਗਏ।